ਆਸਾ। ਫੀਲ ਰਬਾਬੀ ਬਲਦ ਪਖਾਵਜ, ਕਊਆ ਤਾਲ ਬਜਾਵੈ। ਪਹਿਰ ਚੋਲਣਾ ਗਧਾ ਨਾਚੈ।
ਪਹਿਰ ਚੋਲਣਾ ਗਧਾ ਨਾਚੈ।
ਪੈਸਾ ਭਗਤ ਕਰਾਵੈ। ਰਾਜਾ ਰਾਮ, ਰਾਜਾ ਰਾਮ।
ਇਹ ਇਕੱਠਾ ਪਾਠ ਹੈ, ਰਾਜਾ ਰਾਮ।
ਰਾਜਾ ਰਾਮ ਕਕਰੀਆ ਬਰੇ ਪਕਾਏ।
ਹਾਂ, ਕੱਕਰੀਆ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਰਾਜਾ ਰਾਮ, ਇੱਥੇ ਵਿਸਰਾਮ ਹੈ। ਕੱਕਰੀਆ ਬਰੇ ਪਕਾਏ।
ਕਿਨੈ ਬੂਝਣ ਹਾਰੇ ਖਾਏ।
ਬੂਝਨ ਹਾਰੈ, ਦਲਾਵਾਂ ਲਾ ਕੇ।
ਵਿਸਰਾਮ।
ਕਿਨੈ, ਕਿਨੈ ਪਦ ਤੇ ਵਿਸਰਾਮ ਹੈ। ਕਿਨੈ ਬੂਝਨ ਹਾਰੈ ਖਾਏ।
ਕਿਨੈ ਬੂਝਣ ਹਾਰੈ ਖਾਏ। ਰਹਾਉ। ਬੈਠ ਸਿੰਘ ਘਰ ਪਾਨ ਲਗਾਵੈ, ਘੀਸ ਗਲੌਰੇ ਲਿਆਵੈ। ਘਰ ਘਰ ਮੁਸਰੀ ਮੰਗਲ ਗਾਵੈ।
ਹਾਂ, ਮੁਸਰੀ ਪੋਲਾ ਹੀ ਬੋਲਣਾ।
ਕਛੂਆ ਸੰਖ ਬਜਾਵੈ। ਬੰਸ ਕੋ ਪੂਤ ਵਿਆਹਨ ਚੱਲਿਆ।
ਬਿਆਹਨ ਹੀ ਉਚਾਰਨ ਕਰਨਾ ਹੈ, ਵਿਆਹਨ ਨਹੀਂ ਕਹਿ ਦੇਣਾ।
ਸੋਇਨੇ ਮੰਡਪ ਛਾਏ। ਰੂਪ ਕੰਨਿਆ ਸੁੰਦਰ ਬੇਦੀ, ਸਸੈ ਸਿੰਘ ਗੁਣ ਗਾਏ।
ਸਸੈ ਸਿੰਘ ਗੁਣ ਗਾਏ। ਸਸੈ ਪੋਲਾ ਬੋਲਣਾ ਹੈ, ਸਹੇ ਨੂੰ ਕਹਿੰਦੇ ਨੇ ਸਸੈ। ਸਿੰਘ ਨਾਮ ਸ਼ੇਰ ਦਾ ਹੈ। ਸਸੈ ਸਿੰਘ ਗੁਣ ਗਾਏ।
ਕਹਿਤ ਕਬੀਰ ਸੁਨੋ ਰੇ ਸੰਤੋ, ਕੀਟੀ ਪਰਬਤ ਖਾਇਆ। ਕਛੂਆ ਕਛੂਆ ਕਹਿ ਅੰਗਾਰ ਭੇ ਲੋ ਰਹੋ, ਲੂਕੀ ਸ਼ਬਦ ਸੁਨਾਇਆ।
ਕਛੂਆ ਕਹੈ ਅੰਗਾਰ ਭੇ ਲੋਰਾਉ, ਇੱਥੇ ਵਿਸਰਾਮ ਹੈ। ਲੂਕੀ ਸ਼ਬਦ ਸੁਨਾਇਆ।
ਆਸਾ। ਬਟੂਆ ਏਕ 72 ਆਧਾਰੀ, ਏਕੋ ਜਿਸਹਿ ਦੁਆਰਾ।
72 ਕਸ ਕੇ ਹੀ ਉਚਾਰਨ ਕਰਨਾ ਹੈ।
ਨਵੈ ਖੰਡ ਕੀ ਪ੍ਰਿਥਮੀ ਮਾਗੈ, ਸੋ ਜੋਗੀ ਜਗ ਸਾਰਾ। ਐਸਾ ਜੋਗੀ ਨੌ ਨਿਧ ਪਾਵੈ, ਤਾਲ ਕਾ ਬ੍ਰਹਮ ਲੈ ਗਗਨ ਚਰਾਵੈ।
ਇਹ ਤਲਕਾ ਇਕੱਠਾ ਪਾਠ ਨਹੀਂ ਕਰ ਦੇਣਾ ਵੱਖਰਾ।
ਰਹਾਉ।
ਤਾਲ ਕਾ ਬ੍ਰਹਮ, ਇੱਥੇ ਵਿਸਰਾਮ ਹੈ। ਲੈ ਗਗਨ ਚਰਾਵੈ, ਚਰਾਵੈ ਭਾਰਾ ਉਚਾਰਨ ਕਰਨਾ।
ਰਹਾਉ। ਖਿੰਥਾ ਗਿਆਨ ਧਿਆਨ ਕਰ ਸੂਈ।
ਖਿੰਥਾ ਗਿਆਨ ਧਿਆਨ ਕਰ ਸੂਈ।
ਸ਼ਬਦ ਤਾਗਾ ਮਥ ਘਾਲੈ।
ਸ਼ਬਦ ਤਾਗਾ, ਸ਼ਬਦ ਤਾਗਾ ਮਥ ਘਾਲੈ।
ਪੰਚ ਤਤ ਕੀ ਕਰ ਮਿਰਗਾਣੀ, ਗੁਰ ਕੈ ਮਾਰਗ ਚਾਲੈ। ਦਇਆ ਫਹੁਰੀ ਕਾਇਆ ਕਰ ਧੂਈ।
ਫਾਹੁਰੀ, ਫੱਫੇ ਕੰਨਾ ਲਾ ਕੇ। ਦਇਆ ਫਾਹੁਰੀ ਕਾਇਆ ਕਰ ਧੂਈ।
ਦ੍ਰਿਸ਼ਟ ਕੀ ਅਗਨ ਜਲਾਵੈ, ਤਿਸ ਕਾ ਭਾਵ ਲਏ ਰਿੱਧ ਅੰਤਰ, ਚਹੁ ਜੁਗ ਤਾੜੀ ਲਾਵੈ। ਸਭ ਜੁਗਤਣ RAM ਨਾਮ ਹੈ।
ਇਹ ਜੋਗਤਣ ਉਚਾਰਨ ਕਰਨਾ ਕਸ ਕੇ, ਜੋਗਤਣ ਨਹੀਂ ਕਹਿਣਾ। ਸਭ ਜੋਗਤਣ RAM ਨਾਮ ਹੈ।
ਜਿਸ ਕਾ ਪਿੰਡ ਪਰਾਨਾ, ਕਹੋ ਕਬੀਰ ਜੇ ਕਿਰਪਾ ਧਾਰੈ।
ਕਹੋ ਹੂੜਾ ਨਹੀਂ ਲਾਉਣਾ, ਇਹਨਾਂ ਨੂੰ ਸ਼ੁੱਧ ਕਰ ਪਦਾਂ ਨੂੰ। ਕੱਕਾ ਹਹੇ ਔਂਕੜ ਕਹੋ, ਕਹੋ ਕਬੀਰ ਜੇ ਕਿਰਪਾ ਧਾਰੈ।
ਕਹੋ ਕਬੀਰ ਜੇ ਕਿਰਪਾ ਧਾਰੈ, ਦੇ ਸੱਚਾ ਨੀਸਾਨਾ।
ਆਸਾ। ਹਿੰਦੂ ਤੁਰਕ ਕਹਾ ਤੇ ਆਏ, ਕਿਨ ਇਹ ਰਾਹ ਚਲਾਈ। ਦਿਲ ਮਹਿ ਸੋਚ ਵਿਚਾਰ ਕਵਾਦੇ, ਭਿਸਤ ਦੋਜਕ ਕਿਨ ਪਾਈ।
ਭਿਸਤ ਨਹੀਂ ਕਹਿਣਾ, ਭਿਸਤ ਹੀ ਉਚਾਰਨ ਕਰਨਾ। ਭਿਸਤ ਦੋਜਕ ਕਿਨ ਪਾਈ।
ਭਿਸਤ ਦੋਜਕ ਕਿਨ ਪਾਈ। ਕਾਜੀ ਤੈ ਕਵਨ ਕਤੇਬ ਬਖਾਨੀ।
ਹਾਂ, ਕਾਜੀ ਪਦ ਤੇ ਵਿਸਰਾਮ ਲਾਉਣਾ ਹੈ। ਕਾਜੀ ਪੋਲਾ ਹੀ ਉਚਾਰਨ ਕਰਨਾ। ਕਾਜੀ ਤੈ ਕਵਨ ਕਤੇਬ ਬਖਾਨੀ।
ਪੜਤ ਗੁਣਤ ਐਸੇ ਸਭ ਮਾਰੇ।
ਪੜਤ ਗੁਣਤ ਐਸੇ ਸਭ ਮਾਰੇ।
ਕਿਨਹੂ ਖਬਰ ਨਾ ਜਾਣੀ। ਰਹਾਉ। ਸਕਤ ਸਨੇਹ ਕਰ ਸੁੰਨਤ ਕਰੀਐ।
ਹਾਹਾ ਪੂਰਾ ਉਚਾਰਨ ਕਰਿਆ ਕਰੋ। ਸਖਤ ਸਨੇਹ ਕਰ ਸੁੰਨਤ ਕਰੀਐ।
ਮੈਂ ਨਾ ਬਦੌਗਾ ਭਾਈ।
ਬਦੋਗਾ ਨਹੀਂ ਕਹਿਣਾ, ਬਦਾਓ, ਬਦਾਓਗਾ ਇਉਂ ਬੋਲਣਾ। ਮੈਂ ਨਾ ਬਦਾਓਗਾ, ਇੱਥੇ ਠਮਕ ਲਾ ਦੇਣੀ ਹੈ। ਭਾਈ।
ਜਾਉ ਰੇ ਖੁਦਾਏ ਮੋਹ ਤੁਰਕ ਕਰੈਗਾ।
ਜੋ ਰੇ, ਇੱਥੇ ਠਮਕ ਹੈ। ਖੁਦਾਏ ਮੋਹ ਤੁਰਕ ਕਰੇਗਾ।
ਆਪਨ ਹੀ ਕਟ ਜਾਈ।
ਆਪਨ ਹੀ ਕੱਟ ਜਾਈ।
ਸੁੰਨਤ ਕੀਏ ਤੁਰਕ ਜੇ ਹੋਏਗਾ, ਔਰਤ ਕਾ ਕਿਆ ਕਰੀਐ। ਅਰਧ ਸਰੀਰੀ ਨਾਰ ਨ ਛੋਡੈ, ਤਾ ਤੇ ਹਿੰਦੂ ਹੀ ਰਹੀਐ।
ਤਾ ਤੇ ਹਿੰਦੂ ਹੀ ਰਹੀ ਹੈ।
ਛਾੜ ਕਤੇਬ RAM ਭਜ ਬੌਰੇ, ਜ਼ੁਲਮ ਕਰਤ ਹੈ ਭਾਰੀ। ਕਬੀਰਾ ਪਕਰੀ ਟੇਕ RAM ਕੀ, ਤੁਰਕ ਰਹੇ ਪਚਹਾਰੀ।
ਪਾਚ ਹਾਰੀ, ਇਹ ਵੱਖਰਾ ਹੀ ਪਾਠ। ਆਸਾ। ਜਬ ਲਗ ਤੇਲ ਦੀਵੇ ਮੁਖ ਬਾਤੀ, ਤਬ ਸੂਝੈ ਸਭ ਕੋਈ। ਤੇਲ ਜਲੇ ਬਾਤੀ ਠਹਿਰਾਨੀ, ਸੂਨਾ ਮੰਦਰ ਹੋਈ। ਸੂਨਾ ਕਸ ਕੇ ਉਚਾਰਨ ਕਰਨਾ। ਰੇ ਬੌਰੇ ਤੋਹਿ ਘਰੀ ਨਾ ਰਾਖੈ ਕੋਈ, ਤੂੰ RAM ਨਾਮ ਜਪ ਸੋਈ, ਜਪ ਪਦ ਤੇ ਵਿਸਰਾਮ ਲਾ ਦਾ। ਰਹਾਉ। ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਇਹ ਕਾ ਕੀ, ਕਾ ਕੋ ਇਸ ਤਰ੍ਹਾਂ ਉਚਾਰਨ ਕਰਨੇ ਆ ਪਦ। ਘਟ ਫੂਟੇ ਕੋ ਬਾਤ ਨਾ ਪੁੱਛੈ, ਕਾਢੋ ਕਾਢੋ ਹੋਈ। ਦੇਹੁਰੀ ਬੈਠੀ ਮਾਤਾ ਰੋਵੈ, ਖਟਿਆ ਲੈ ਗਏ ਭਾਈ। ਹਾਂ, ਖਟਿਆ ਪੁੱਲਾ ਹੀ ਉਚਾਰਨ ਕਰਨਾ। ਲਟ ਛਟਕਾਏ ਤਿਰਿਆ ਰੋਵੈ, ਲਟ ਵੀ ਪੋਲਾ ਹੀ ਉਚਾਰਨ ਕਰਨਾ। ਹੰਸ ਇਕੇਲਾ ਜਾਈ। ਕਹਿਤ ਕਬੀਰ ਸੁਨੋ ਰੇ ਸੰਤਹੁ, ਭੈ ਸਾਗਰ ਕੈ ਤਾਈ। ਇਸ ਬੰਦੇ ਸਿਰ ਜ਼ੁਲਮ ਹੋਤ ਹੈ, ਜਾਮ ਨਹੀਂ ਹਟੈ ਗੁਸਾਈ। ਦੋ ਤੁਕੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਸ੍ਰੀ ਕਬੀਰ ਜੀਉ ਕੇ ਚੌਪਦੇ ਇੱਕ ਤੁਕੇ।
ਹਾਂਜੀ, ਆਸਾ ਸ੍ਰੀ ਕਬੀਰ ਜੀਓ ਕੇ ਚੌਪਦੇ ਇੱਕ ਤੁਕੇ।
ਸਨਕ ਸਨੰਦ ਅੰਤ ਨਹੀਂ ਪਾਇਆ, ਵੇਦ ਪੜੇ ਪੜ ਬ੍ਰਹਮੇ ਜਨਮ ਗਵਾਇਆ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਵੇਦ ਪੜ੍ਹੇ ਪੜ੍ਹ ਬ੍ਰਹਮੇ ਜਨਮ ਗਵਾਇਆ।
ਹਰ ਕਾ ਬਿਲੋਵਣਾ ਬਿਲੋਹ ਮੇਰੇ ਭਾਈ।
ਬਿਲੋਵਨਾ ਪਾਠ ਜਿਹੜਾ ਹੈ, ਇਕੱਠਾ ਹੀ ਕਰਨਾ ਹੈ। ਆਮ ਬਿਲੋਵਨਾ ਵੱਖਰਾ ਕਰ ਜਾਂਦੇ ਹਨ। ਹਰ ਕਾ ਬਿਲੋਵਨਾ ਬਿਲੋਵਹੁ ਮੇਰੇ ਭਾਈ।
ਸਹਜ ਬਿਲੋਵਹ ਜੈਸੇ ਤਤ ਨ ਜਾਈ। ਰਹਾਉ। ਤਨ ਕਰ ਮਟਕੀ ਮਨ ਮਾਹਿ ਬਿਲੋਈ, ਇਸ ਮਟਕੀ ਮਹਿ ਸ਼ਬਦ ਸੰਜੋਈ।
ਮਟਕੀ ਟੈਂਕੇ ਦੇ ਨਾ ਔਂਕੜ ਲਾ ਕੇ ਉਚਾਰਨ ਕਰਨਾ ਹੈ। ਇਸ ਮਟਕੀ ਮਹਿ ਸ਼ਬਦ ਸੰਜੋਈ।
ਇਸ ਮਟਕੀ ਮਹਿ ਸ਼ਬਦ ਸੰਜੋਈ। ਹਰ ਕਾ ਬਿਲੋਵਣਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੈ ਅੰਮ੍ਰਿਤ ਧਾਰਾ। ਕਹੋ ਕਬੀਰ ਨਦਰ ਕਰੇ ਜੇ ਮੀਰਾ।
ਹਾਂ, ਮੀ ਬਿਹਾਰੀ ਦੇ ਨਾਲ ਬਿੰਦੀ ਲਾ ਕੇ ਉਚਾਰਨ ਕਰਨਾ ਹੈ। ਮੀਰਾ।
RAM ਨਾਮ ਲਗ ਉਤਰੇ ਤੀਰਾ।
ਆਸਾ।
RAM ਨਾਮ ਲਗ।
ਹਾਂ, ਰਾਮ ਨਾਮ ਲਗ ਉਤਰੇ ਤੀਰਾ।
ਆਸਾ ਬਾਤੀ ਸੂਕੀ ਤੇਲ ਨਖੂਟਾ, ਮੰਦਲ ਨਾ ਬਾਜੈ ਨਟ ਪੈ ਸੂਤਾ।
ਹਾਂ, ਨਾਟ ਪੋਲਾ ਹੀ ਬੋਲਣਾ ਹੈ।
ਬੁਝ ਗਈ ਅਗਨ ਨਾ ਨਿਕਸਿਓ ਧੂਆਂ।
ਬੋਝ ਪਦ ਵੀ ਪੋਲਾ ਹੀ ਉਚਾਰਨ ਕਰਨਾ ਹੈ।
ਬੁਝ ਗਈ ਅਗਨ ਨ ਨਿਕਸਿਓ ਧੂਆ, ਰਵ ਰਹਿਆ ਏਕ ਅਵਰ ਨਹੀਂ ਦੂਆ। ਰਹਾਉ। ਟੂਟੀ ਤੰਤ ਨ ਬਜੈ ਰਬਾਬ, ਭੂਲ ਬਿਗਾਰਿਓ ਆਪਣਾ ਕਾਜ। ਕਥਨੀ ਬਦਨੀ ਕਹਿਨ ਕਹਾਵਨ, ਸਮਝ ਪਰੀ ਤੋ ਬਿਸਰਿਓ ਗਾਵਨ। ਕਹਿਤ ਕਬੀਰ ਪੰਚ ਜੋ ਚੂਰੇ, ਤਿਨ ਤੇ ਨਾਹਿ ਪਰਮ ਪਦ ਦੂਰੇ।
ਆਸਾ ਸੁਤ ਅਪਰਾਧ ਕਰਤ ਹੈ ਜੇਤੇ।
ਅਪਰਾਧ ਐੜਾ ਲਾ ਕੇ ਬੋਲਣਾ ਹੈ, ਸੁਤ ਪਦ ਤੇ ਵਿਸਰਾਮ ਲਾਉਣਾ ਹੈ। ਸੁਤ ਅਪਰਾਧ ਕਰਤ ਹੈ ਜੀਤੇ।
ਜਨਨੀ ਚੀਤ ਨ ਰਾਖਸ ਤੇਤੇ।
ਇਹ ਵੀ ਜਨਨੀ ਪਦ ਤੇ ਵਿਸਰਾਮ ਹੈ।
ਰਾਮਈਆ ਹਉ ਬਾਰਿਕ ਤੇਰਾ।
ਰਾਮਈਆ ਵੱਖਰਾ ਪਾਠ ਨਹੀਂ ਕਰਨਾ, ਇਕੱਠਾ ਹੀ ਛੇਤੀ ਬੋਲਣਾ ਹੈ। ਰਾਮਈਆ ਹਉ ਬਾਰਿਕ ਤੇਰਾ, ਰਾਮਈਆ ਪਦ ਤੇ ਵਿਸਰਾਮ ਹੈ।
ਕਾਹੇ ਨਾ ਖੰਡਸ ਅਵਗਨ ਮੇਰਾ। ਰਹਾਉ।
ਖੰਡਸਤੇ।
ਹਾਂਜੀ, ਕਾਹੇ ਨਾ ਖੰਡਸ ਅਵਗਨ ਮੇਰਾ।
ਜੇ ਅਤ ਕਰੋਪ ਕਰੇ ਕਰ ਧਾਇਆ।
ਇਹ ਵਿਸਰਾਮ ਜੇ ਇੱਥੇ ਯਮਕ ਹੈ, ਅਤ ਕਰੂਪ ਕਰੇ ਕਰ ਇੱਥੇ ਵਿਸਰਾਮ ਹੈ।
ਤਾ ਭੀ ਚੀਤ ਨ ਰਾਖਸ ਮਾਇਆ।
ਧਾਇਆ।
ਚਿੰਤ ਭਵਨ ਮਨ ਪਰਿਓ ਹਮਾਰਾ। ਨਾਮ ਬਿਨਾ ਕੈਸੇ ਉਤਰਸ ਪਾਰਾ। ਦੇਹ ਬਿਮਲ ਮਤ ਸਦਾ ਸਰੀਰਾ।
ਬਿਮਲ ਨਹੀਂ ਕਹਿਣਾ ਇੱਥੇ, ਦੇਹ ਤੇ ਯਮਕ ਲਾ ਦੇਣੀ ਹੈ। ਬਿਮਲ ਮਤ, ਇਹ ਸੰਬੰਧਕ ਪਾਠ ਹੈ। ਦੇਹ ਬਿਮਲ ਮਤ, ਇੱਥੇ ਵਿਸਰਾਮ ਹੈ, ਸਦਾ ਸਰੀਰਾ।
ਸਹਿਜ ਸਹਿਜ ਗੁਣ ਰਵੈ ਕਬੀਰਾ।
ਆਸਾ ਹਜ ਹਮਾਰੀ ਗੋਮਤੀ ਤੀਰ, ਜਹਾ ਬਸਹਿ ਪੀਤੰਬਰ ਪੀਰ। ਵਾਹੁ ਵਾਹੁ ਕਿਆ ਖੂਬ ਗਾਵਤਾ ਹੈ, ਹਰ ਕਾ ਨਾਮ ਮੇਰਾ ਮਨ ਭਾਵਤਾ ਹੈ। ਰਹਾਉ। ਨਾਰਦ ਸਾਰਦ ਕਰਹਿ ਖਵਾਸੀ, ਪਾਸ ਬੈਠੀ ਬੀਬੀ ਕਵਲਾ ਦਾਸੀ। ਇਹ ਬੀਬੀ ਪੋਲਾ ਹੀ ਉਚਾਰਨ ਕਰਨਾ। ਪਾਸ ਬੈਠੀ ਬੀਬੀ ਕਵਲਾ ਦਾਸੀ। ਕੰਠੇ ਮਾਲਾ ਜਿਹਵਾ ਰਾਮ, ਸਹੰਸ ਨਾਮ ਲੈ ਲੈ ਕਰੋ ਸਲਾਮ। ਇਹ ਵਿਸਰਾਮ ਵੀ ਧਿਆਨ ਨਾਲ ਲਾਉਣਾ ਹੈ। ਸਹੰਸ ਨਾਮ ਲੈ ਲੈ, ਇੱਥੇ ਵਿਸਰਾਮ ਹੈ, ਕਰੋ ਸਲਾਮ। ਕਹਿਤ ਕਬੀਰ RAM ਗੁਣ ਗਾਵੋ, ਹਿੰਦੂ ਤੁਰਕ ਦੋ ਸਮਝਾਵੋ।
ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ 9 ਦੋ ਤੁਕੇ 5।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ 9 ਦੋ ਤੁਕੇ 5।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤੀ ਤੋਰੈ ਮਾਲਨੀ।
ਮਾਲਿਨੀ, ਲੱਲੇ ਦੀ ਸਿਹਾਰੀ ਵੀ ਉਚਾਰਨ ਕਰਨੀ ਹੈ। ਪਾਤੀ ਪਦ ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰਨਾ ਹੈ। ਪਾਤੀ ਤੂਰੈ ਮਾਲਿਨੀ।
ਪਾਤੀ ਤੋਰੈ ਮਾਲਿਨੀ ਪਾਤੀ ਪਾਤੀ ਜੀਉ। ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਏਉ।
ਭੂਲੀ ਮਾਲਨੀ ਹੈ ਏਉ।
ਹੈ ਤੇ
ਹਾਂਜੀ।
ਸਤਿਗੁਰ ਜਾਗਤਾ ਹੈ ਦੇਵ।
ਸਤਿਗੁਰ ਪਾਤੇ।
ਰਹਾਉ। ਬ੍ਰਹਮ ਪਾਤੀ ਬਿਸਨ ਡਾਰੀ ਫੂਲ ਸ਼ੰਕਰ ਦੇਵ। ਦੀਨ ਦੇਵ ਪ੍ਰਤੱਖ ਤੋਰਹਿ।
ਹਾਂ, ਪ੍ਰਤੱਖ ਉਚਾਰਨ ਕਰਨਾ, ਪਰਤਖ ਨਹੀਂ ਕਹਿਣਾ। ਤੀਨ ਦੇਵ ਪ੍ਰਤੱਖ ਤੂਰਹਿ।
ਕਰਹਿ ਕਿਸ ਕੀ ਸੇਵ। ਪਾਖਾਨ ਗੜ ਕੈ ਮੂਰਤ ਕੀਨੀ।
ਹਾਂ, ਗੱਡ ਢੱਡੇ ਨਾਲ ਉਚਾਰਨ ਕਰਨਾ, ਗੱਡ ਨਹੀਂ ਕਹਿ ਦੇਣਾ। ਪਾਖਾਨ ਗੱਡ ਕੈ ਮੂਰਤ ਕੀਨੀ।
ਪਾਖਾਨ ਗੜ ਕੈ ਮੂਰਤ ਕੀਨੀ ਦੇ ਕੈ ਛਾਤੀ ਪਾਉ। ਜੇ ਇਹ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਉ। ਭਾਤ ਪਹਿਤ ਅਰ ਲਾਪਸੀ ਕਰਕਰਾ ਕਾਸਾਰ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਭਾਤ ਪਹਿਤ, ਇਹ ਪਹਿਤ ਹਾਹੇ ਦੀ ਸਿਹਾਰੀ ਨਾਲ। ਆਰ ਲਾਪਸੀ, ਅਰ ਲਾਪਸੀ ਇਕੱਠਾ ਨਹੀਂ ਕਹਿ ਦੇਣਾ, ਆਰ ਵੱਖਰਾ ਪਾਠ ਕਰਨਾ ਹੈ, ਲਾਪਸੀ ਇੱਥੇ ਵਿਸਰਾਮ ਹੈ। ਕਰ ਕਰਾ ਪਾਠ ਇਕੱਠਾ ਹੈ, ਕਾਸਾਰ ਵੀ ਇਕੱਠਾ ਹੈ।
ਭਾਤ ਪਹਿਤ ਅਰ ਲਾਪਸੀ ਕਰਕਰਾ ਕਾਸਾਰ। ਭੋਗਣ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਮਾਲਿਨ ਭੂਲੀ ਜਗ ਭੁਲਾਨਾ।
ਮਾਲਿਨ ਭੂਲੀ ਜਗ ਭੁਲਾਨਾ।
ਹਮ ਭੁਲਾਨੇ ਨਾਹਿ।
ਹਮ ਭੁਲਾਨੇ ਨਾਹਿ।
ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਇ।
ਕਹੋ ਕਬੀਰ ਹਮ ਰਾਮ ਰਾਖੇ। ਹਮ ਰਾਮ ਇਕੱਠਾ ਨਹੀਂ ਕਹਿ ਦੇਣਾ। ਦੋਵਾਂ ਹਮ ਦੋਵਾਂ ਪਦਾਂ ਤੇ ਨਾ ਥੋੜੀ ਜੀ ਇਹ ਠਮਕ ਦੇ ਦੇਣੀ ਹੈ। ਕਹੋ ਕਬੀਰ ਇੱਥੇ ਵੀ ਠਮਕ ਦੇ ਦੇਣੀ ਹੈ, ਹਮ ਤੇ ਵੀ ਥੋੜਾ ਜਿਹਾ ਰੁਕ ਜਾਣਾ ਹੈ। ਰਾਮ ਰਾਖੀ ਇੱਥੇ ਵਿਸਰਾਮ।
ਆਸਾ 12 ਬਰਸ ਬਾਲਪਣ ਬੀਤੇ, 20 ਬਰਸ ਕਛ ਤਪ ਨਾ ਕੀਓ।
20 ਬਰਸ ਕਾਛ ਤਪ ਨਾ ਕੀਓ।
30 ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ।
ਹਾਂ, ਬਲਿਓ ਹੀ ਉਚਾਰਨ ਕਰਨਾ, ਬਲਾਇਓ ਨਹੀਂ ਕਹਿਣਾ। ਸਾਇਰ ਸੂਖ ਭੁਜੰਗ ਬਲਿਓ।
ਰਹਾਉ।
ਬਲਿਓ।
ਸੂਕੇ ਸਰਵਰ
ਬਲ ਦੇ ਵਿੱਚ ਡੈਸ਼ ਦੇ, ਬਲਿਓ।
ਬਲਿਓ।
ਸੂਕੇ ਸਰਵਰ ਪਾਲ ਬੰਧਾਵੈ, ਲੂਣੈ ਖੇਤ ਹੱਥ ਵਾਰ ਕਰੈ।
ਹੱਥ ਵਾਰ ਕਰੈ, ਹੱਥ ਵਾਰ ਵੱਖਰਾ ਪਾਠ ਹੈ, ਹੱਥਵਾਰ ਨਹੀਂ ਕਹਿਣਾ ਹੈ।
ਆਇਓ ਚੋਰ ਤੁਰੰਤਹਿ ਲੈ ਗਇਓ।
ਆਇਓ ਚੋਰ ਤੁਰੰਤਹ ਲੈ ਗਇਓ।
ਆਇਓ ਚੋਰ ਤੁਰੰਤਹਿ ਲੈ ਗਇਓ, ਮੇਰੀ ਰਾਖਤ ਮੁਗਧ ਫਿਰੈ। ਚਰਨ ਸੀਸ ਕਰ ਕੰਪਨ ਲਾਗੇ, ਨੈਣੀ ਨੀਰ ਅਸਾਰ ਬਹਿ।
ਚਰਨ ਸੀਸ ਕਰ
ਜਿਹਵਾ ਬਚਨ
ਚਰਨ ਸੀਸ ਕਰ ਕੰਪਨ ਲਾਗੇ, ਇੱਥੇ ਵਿਸਰਾਮ ਹੈ। ਨੈਣੀ ਨੀਰ ਅਸਾਰ ਬਹਿ।
ਜਿਹਵਾ ਬਚਨ ਸੁਧ ਨਹੀਂ ਨਿਕਸੈ, ਤਬ ਰੇ ਧਰਮ ਕੀ ਆਸ ਕਰੈ। ਹਰ ਜੀਉ ਕਿਰਪਾ ਕਰੈ ਲਿਵ ਲਾਵੈ, ਲਾਹਾ ਹਰ ਹਰ ਨਾਮ ਲਿਓ। ਗੁਰ ਪ੍ਰਸਾਦੀ ਹਰ ਧਨ ਪਾਇਓ, ਅੰਤੇ ਚਲਦਿਆਂ ਨਾਲ ਚੱਲਿਓ। ਕਹਿਤ ਕਬੀਰ ਸੁਨੋ ਰੇ ਸੰਤੋ, ਆਨ ਧਨ ਕਛੂਐ ਲੈ ਨਾ ਗਇਓ।
ਹਾਂ, ਆਨ ਧਨ ਕਛੂਐ ਲੈ ਨਾ ਗਇਓ।
ਆਈ ਤਲਬ ਗੋਪਾਲ ਰਾਏ ਕੀ, ਮਾਇਆ ਮੰਦਰ ਛੋੜ ਚੱਲਿਓ।
ਆਸਾ। ਕਾਹੂ ਦੀਨੇ ਪਾਟ ਪਟੰਬਰ, ਕਾਹੂ ਪਲਗ ਨਿਵਾਰਾ। ਕਾਹੂ ਗਰੀ ਗੋਦਰੀ ਨਾਹੀ।
ਕਾਹੂ ਪਦ ਤੇ ਯਮਕ ਲੱਗਣਗੀਆਂ ਸਾਰੇ। ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ।
ਕਾਹੂ ਗਰੀ ਗੋਦਰੀ ਨਾਹੀ, ਕਾਹੂ ਖਾਨ ਪਰਾਰਾ। ਅਹਿਰਖਵਾਦ ਨਾ ਕੀਜੈ ਰੇ ਮਨ।
ਹਾਂਜੀ, ਅਹਿਰਖ ਉਚਾਰਨ ਕਰਨਾ ਹੈ। ਐੜੇ ਤੇ ਹਾਹੇ ਦੇ ਵਿੱਚ ਡੈਸ਼ ਦੇ ਕੇ ਆ ਹਿਰਖ, ਪਾਠ ਇਕੱਠਾ ਹੀ ਹੈ। ਅਹਿਰਖਵਾਦ, ਇੱਥੇ ਵਿਸਰਾਮ ਹੈ। ਨਾ ਕੀਜੈ ਰੇ ਮਨ।
ਸੁਕ੍ਰਿਤ ਕਰ ਕਰ ਲੀਜੈ ਰੇ ਮਨ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੁਕ੍ਰਿਤ ਕਰ ਕਰ ਲੀਜੈ, ਇੱਥੇ ਵਿਸਰਾਮ ਹੈ। ਰੇ ਮਨ।
ਰਹਾਉ। ਕੁਮਾਰਾ ਏਕ, ਕੁਮਾਰਾ ਏਕ ਜੋ ਮਾਟੀ ਗੂੰਦੀ, ਬਹੁ ਬਿਧ ਬਾਨੀ ਲਾਈ। ਕਾਹੂ ਮਹਿ ਮੋਤੀ ਮੋਹਤਾਹਲ, ਕਾਹੂ ਮਹਿ ਮੋਤੀ ਮੋਹਤਾਹਲ।
ਮੁਕਤ ਮੁਕਤ ਮੁਕਤ।
ਕਾਹੂ ਮਹਿ ਮੋਤੀ ਮੁਕਤਾਹਲ।
ਕਾਹੂ ਬਿਆਦ ਲਗਾਈ। ਸੁਮੈ ਧਨ ਰਾਖਨ ਕਉ ਦੀਆ।
ਸੂਮਹਿ, ਇੱਥੇ ਯਮਕ ਲਾ ਦੇਣੀ ਹੈ। ਸੂਮਹਿ ਧਨ ਰਾਖਨ ਕੋ ਦੀਆ।
ਮੁਗਤ ਕਹੈ ਧਨ ਮੇਰਾ। ਜਮ ਕਾ ਡੰਡ ਮੂੰਡ ਮਹਿ ਲਾਗੈ, ਖਿਨ ਮਹਿ ਕਰੈ ਨਿਬੇਰਾ। ਹਰ ਜਨ ਊਤਮ ਭਗਤ ਸਦਾਵੈ।
ਹਰ ਜਨ ਊਤਮ ਭਗਤ ਸਦਾਵੈ।
ਆਗਿਆ ਮਨ ਸੁਖ ਪਾਈ।
ਹਾਂ, ਮਨ ਥੋੜਾ ਜਿਹਾ ਕਸ ਕੇ ਹੀ ਉਚਾਰਨ ਕਰਨਾ ਹੈ। ਹਰ ਜਨ ਊਤਮ ਭਗਤ ਸਦਾਵੈ, ਆਗਿਆ ਮਨ ਸੁਖ ਪਾਈ।
ਜੋ ਤਿਸ ਭਾਵੈ ਸਤ ਕਰ ਮਾਨੈ, ਭਾਣਾ ਮਨ ਵਸਾਈ। ਕਹੈ ਕਬੀਰ ਸੁਨੋ ਰੇ ਸੰਤਾ, ਮੇਰੀ ਮੇਰੀ ਝੂਠੀ। ਚਿਰਗਟ ਫਾਰ ਚਟਾਰਾ ਲੈ ਗਇਓ।
ਹਾਂ, ਚਿਰਗਟ ਫਾਰ ਚਟਾਰਾ ਲੈ ਗਇਓ।
ਤਰੀ ਤਾਗਰੀ ਛੂਟੀ।
ਆਸਾ ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੈ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ। ਤੁਮਰਾ ਜਸ ਨਹੀਂ ਕਹਿਣਾ, ਤੁਮ ਰਾਜਸ ਮਨ ਭਾਵੈ। ਆਸਾ ਹਮ ਮਸਕੀਨ ਖੁਦਾਈ ਬੰਦੇ, ਤੁਮ ਰਾਜਸ ਮਨ ਭਾਵੈ। ਅੱਲਹ ਅਵਲ ਦੀਨ ਕੋ ਸਾਹਿਬ, ਜੋਰ ਨਹੀਂ ਫੁਰਮਾਵੈ। ਇਹ ਅੱਲਹ ਅਵਲ, ਇਹ ਦੋਵੇਂ ਪਦ ਕਸ ਕੇ ਉਚਾਰਨ ਕਰਨੇ ਹਨ। ਅਲਹ ਅਵਲ ਨਹੀਂ ਕਹਿਣਾ। ਅੱਲਹ ਅਵਲ ਦੀਨ ਕੋ ਸਾਹਿਬ, ਜੋਰ ਨਹੀਂ ਫੁਰਮਾਵੈ। ਕਾਜੀ ਬੋਲਿਆ ਬਨ ਨਹੀਂ ਆਵੈ। ਕਾਜੀ ਪਦ ਤੇ ਵਿਸਰਾਮ ਲਾਉਣਾ ਹੈ। ਰਹਾਉ। ਰੋਜਾ ਧਰੈ ਨਿਵਾਜ ਗੁਜ਼ਾਰੈ, ਕਲਮਾ ਭਿਸਤ ਨਾ ਹੋਈ। ਰੋਜਾ ਵੀ ਕਸ ਕੇ ਬੋਲਣਾ ਹੈ, ਕਲਮਾ ਪਦ ਤੇ ਯਮਕ ਲਾ ਦੇਣੀ ਹੈ। ਸਤਰ ਕਾਬਾ ਘਟ ਹੀ ਭੀਤਰ। ਸਤਰ ਪੋਲਾ ਹੀ ਬੋਲਣਾ, ਸੱਤਰ ਨਹੀਂ ਕਹਿਣਾ, ਕਾਬਾ ਕਸ ਕੇ ਬੋਲਣਾ। ਸਤਰ ਕਾਬਾ ਘਟ ਹੀ ਭੀਤਰ, ਜੇ ਕਰ ਜਾਣੈ ਕੋਈ। ਨਿਵਾਜ ਸੋਈ ਜੋ ਨਿਆਉ ਵਿਚਾਰੈ, ਕਲਮਾ ਅਕਲਹ ਜਾਣੈ। ਪਚਹੁ ਮੁਸ ਮੁਸੱਲਾ ਵਿਛਾਵੈ, ਤਬ ਤਉ ਦੀਨ ਪਛਾਨੈ। ਪਚਹੁ ਮੁਸ ਇੱਥੇ ਠਮਕ ਲਾ ਦੇਣੀ ਹੈ। ਮੁਸੱਲਾ ਕਸ ਕੇ ਬੋਲਣਾ ਹੈ, ਮੁਸੱਲਾ ਵਿਛਾਵੈ। ਤਬ ਤਉ ਦੀਨ ਪਛਾਨੈ। ਖਸਮ ਪਛਾਨ ਤਰਸ ਕਰ ਜੀਅ ਮਹਿ, ਮਾਰ ਮਣੀ ਕਰ ਫੀਕੀ। ਆਪ ਜਨਾਏ ਅਵਰ ਕਉ ਜਾਣੈ, ਤਬ ਹੋਏ ਭਿਸਤ ਸਰੀਕੀ। ਮਾਟੀ ਏਕ ਭੇਖ ਧਰ ਨਾਨਾ, ਤਾ ਮਹਿ ਬ੍ਰਹਮ ਪਛਾਨਾ। ਕਹੈ ਕਬੀਰ ਭਿਸਤ ਛੋੜ ਕਰ, ਦੂਜਕ ਸਿਓ ਮਨ ਮਾਨਾ।
ਆਸਾ। ਗਗਨ ਨਗਰ ਇਕ ਬੂੰਦ ਨਾ ਬਰਖੈ, ਨਾਦ ਕਹਾ ਜੋ ਸਮਾਨਾ।
ਨਾਦ, ਇੱਥੇ ਯਮਕ ਲੱਗ ਜੂਗੀ, ਕਹਾ ਜੋ ਸਮਾਨਾ।
ਪਾਰ ਬ੍ਰਹਮ ਪਰਮੇਸ਼ਰ ਮਾਧੋ, ਪਰਮਹੰਸ ਲੈ ਸਿਧਾਨਾ।
ਪਰਮਹੰਸ ਲੈ ਸਿਧਾਨਾ।
ਬਾਬਾ ਬੋਲਤੇ ਤੇ ਕਹਾ ਗਏ।
ਇਹ ਵੀ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਬਾਬਾ ਬੋਲਤੇ ਤੇ ਕਹਾ ਗਏ।
ਬਾਬਾ ਬੋਲਤੇ ਤੇ ਕਹਾ ਗਏ, ਦੇਹੀ ਕੇ ਸੰਗ ਰਹਤੇ।
ਦੇਹੀ ਕੇ ਸੰਗ ਰਹਤੇ।
ਸੁਰਤ ਮਾਹਿ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਰਹਾਉ। ਬਜਾਵਨ ਹਾਰੋ ਕਹਾ ਗਇਓ, ਜਿਨ ਇਹ ਮੰਦਰ ਕੀਨਾ। ਸਾਖੀ ਸ਼ਬਦ ਸੁਰਤ ਨਹੀਂ ਉਪਜੈ, ਖਿੰਚ ਤੇਜ ਸਭ ਲੀਨਾ। ਸ਼ਰਵਣਨ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਾਲ ਥਾਕਾ।
ਇੰਦਰੀ ਕਾ ਬਾਲ ਥਾਕਾ।
ਸ਼ਰਵਣਨ ਬਿਕਲ ਭਏ ਸੰਗ ਤੇਰੇ, ਇੰਦਰੀ ਕਾ ਬਾਲ ਥਾਕਾ। ਚਰਨ ਰਹੇ ਕਰ ਢਰਕ ਪਰੇ ਹੈ, ਮੁਖੋ ਨ ਨਿਕਸੈ ਬਾਤਾ।
ਇੱਕ ਨਹੀਂ ਬੋਲਣਾ, ਢਰਕ, ਢਰਕ ਕੱਕਾ ਉਚਾਰਨ ਕਰਨਾ ਹੈ। ਚਰਨ ਰਹੇ ਕਰ ਢਰਕ ਪਰੇ ਹੈ।
ਚਰਨ ਰਹੇ ਕਰ ਢਰਕ, ਚਰਨ ਰਹੇ ਕਰ ਢਰਕ ਪਰੇ ਹੈ, ਮੁਖੋ ਨ ਨਿਕਸੈ ਬਾਤਾ।
ਮੁਖੋ ਨਾ ਨਿਕਸੈ ਬਾਤਾ।
ਥਾਕੇ ਪੰਚ ਦੂਤ ਸਭ ਤਸਕਰ।
ਥਾਕੇ ਪਦ ਤੇ ਯਮਕ ਹੈ। ਥਾਕੇ ਪੰਚ ਦੂਤ ਸਭ ਤਸਕਰ।
ਥਾਕੇ ਪੰਚ ਦੂਤ ਸਭ ਤਸਕਰ, ਆਪ ਆਪਣੈ ਭ੍ਰਮ ਤੇ। ਥਾਕਾ ਮਨ ਕੁੰਚਰ ਉਰ ਥਾਕਾ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਥਾਕਾ ਮਨ ਕੁੰਚਰ ਔਰ ਥਾਕਾ, ਇਹ ਵੱਖਰਾ ਪਾਠ ਕਰਨਾ ਹੈ। ਤੇਜ, ਇੱਥੇ ਯਮਕ ਲਾ ਦੇਣੀ ਹੈ। ਸੂਤ ਧਰ, ਇਹ ਵੱਖਰਾ ਹੀ ਪਾਠ ਹੈ। ਤੇਜ ਸੂਤ ਧਰ ਰਮਤੇ।
ਥਾਕਾ ਮਨ ਕੁੰਚਰ ਉਰ ਥਾਕਾ, ਤੇਜ ਸੂਤ ਧਾਰ ਰਮਤੇ। ਮਿਰਤਕ ਭਏ ਦਸੈ ਬੰਦ ਛੂਟੇ।
ਮਿਰਤਕ ਭਏ ਦਸੈ ਬੰਦ ਛੂਟੇ।
ਮਿਰਤਕ ਭਏ ਦਸੈ ਬੰਦ ਛੂਟੇ, ਮਿੱਤਰ ਭਾਈ ਸਭ ਛੋਰੇ। ਕਹਿਤ ਕਬੀਰਾ ਜੋ ਹਰ ਧਿਆਵੈ, ਜੀਵਤ ਬੰਧਨ ਤੋਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।